ਇਹ ਪਤਾ ਨਹੀਂ ਕੀ ਲੈ ਕੇ ਆਇਆ, ਬੜਾ ਲੁਕੋ ਲੁਕੋ ਕੇ ਭੱਜਾ ਜਾਣ ਡਿਆ ਅੰਦਰ ਨੂੰ।
ਨਵਦੀਪ,
ਹਾਂਜੀ, ਆ ਵੇਖੋ ਪਿੰਦਰ।
ਇੱਧਰ ਆ ਬਹਿ।
ਪਾਣੀ ਲਿਆਵਾਂ ਤੁਹਾਡੇ ਵਾਸਤੇ?
ਉਹ ਨਹੀਂ, ਪਾਣੀ ਨਹੀਂ ਪੀਣਾ। ਆਵੇ ਮੈਂ ਤੇਰੇ ਲਈ ਕੀ ਲੈ ਕੇ ਆਇਆ।
ਕੀ ਲੈ ਕੇ ਆਏ ਹੋ?
ਗਿਫਟ ਲਿਆਂਦਾ ਤੇਰੇ ਲਈ।
ਪਿੰਦਰ, ਮੇਰੇ ਵਾਸਤੇ ਗਿਫਟ?
ਵੇਖ ਭਲਾ ਵਧੀਆ ਕਿ ਨਹੀਂ?
ਹੈਗਾ ਤੇ ਬੜਾ ਸੋਹਣਾ ਵਾ, ਪਰ ਇਹਦੀ ਤੇ ਮੈਨੂੰ ਜ਼ਰੂਰਤ ਹੀ ਨਹੀਂ ਸੀ।
ਉਹ ਨਵਦੀਪ, ਮੈਨੂੰ ਬੜੀ ਵਧੀਆ ਲੱਗੀ ਤੇ ਮੈਂ ਲੈ ਆਇਆ, ਐਪਲ ਦੀ ਹੈ।
ਉਹ ਤੇ ਮੈਨੂੰ ਪਤਾ ਲੱਗ ਗਿਆ, ਪਰ ਇੰਨੀ ਮਹਿੰਗੀ ਲਿਆਉਣ ਦੀ ਲੋੜ ਨਹੀਂ ਸੀ। ਮੈਂ ਤਾਂ ਚੂੜਾ ਪਾਇਆ ਵਾ ਤੇ ਪਈ ਰਹਿਣੀ ਆ।
ਉਹ ਚੱਲ ਕੋਈ ਐਵੇਂ ਪਈ ਰਹਿਣੀ ਹੈ, ਚੂੜਾ ਲਾਉਣਾ ਨਹੀਂ ਉਹ ਫਿਰ ਬੰਨਿਆ ਨਹੀਂ।
ਉਹ ਤੇ ਚੱਲ ਜਦੋਂ ਲਾਵਾਂਗੇ ਉਦੋਂ ਤੇ ਬੰਨੂੰਗੀ। ਬਹੁਤ ਸੋਹਣੀ ਵੈਸੇ।
ਤੇ ਨਾਲੇ ਜਿਹੜਾ ਗਿਫਟ ਹੁੰਦਾ ਨਾ, ਭਾਵੇਂ ਹੋਏ ਮਹਿੰਗਾ ਭਾਵੇਂ ਹੋਏ ਸਸਤਾ, ਗਿਫਟ ਗਿਫਟ ਹੀ ਹੁੰਦਾ ਵਾ, ਉਹਦਾ ਨਹੀਂ ਕੋਈ ਮੁੱਲ ਹੁੰਦਾ।
ਚਾਅ ਤੇ ਪਿੰਦਰ ਮੈਨੂੰ ਵੀ ਬੜਾ ਵਾ ਕਿ ਤੁਸੀਂ ਮੇਰੇ ਲਈ ਗਿਫਟ ਲੈ ਕੇ ਆਏ ਹੋ, ਪਰ ਇਹ ਹੈ ਕਿ ਮੈਨੂੰ ਇਹ ਕਿ ਹੁਣ ਮੈਨੂੰ ਇਦਾਂ ਹੀ ਰੱਖ ਛੱਡਣਾ ਵਾ।
ਚੱਲ ਕੋਈ ਗੱਲ ਨਹੀਂ, ਰੱਖਣਾ ਕਾਹਦੇ ਲਈ ਆ ਵੇਖ।
ਟੀ ਕਿਤੇ ਉਂਤਰੀ ਆ ਨਾ, ਕੀਲ ਕੇ ਹੀ ਰੱਖ ਲਿਆ ਵਾ ਮੇਰੇ ਭਰਾ ਨੂੰ, ਕਿਤੇ ਹੱਥ ਚੋਂ ਹੀ ਨਿਕਲ ਗਿਆ ਭਰਾ ਸਾਡਾ ਤਾਂ। ਐਪਲ ਦੀ ਵੋਚ ਮਿਲ ਗਈ ਆ। ਮੈਂ ਤਾਂ ਆਪਣੇ ਵੱਲੋਂ ਇਹ ਤੋਂ ਫੋਨ ਖੋਇਆ ਹੈਗਾ, ਇਹਨੂੰ ਤਾਂ ਐਪਲ ਦੀ ਵੋਚ ਲਿਆ ਦਿੱਤੀ ਆ ਉਹਨੇ। ਏਡੀ ਭੈੜੀ ਆ ਨਾ, ਮੰਮੀ ਨੂੰ ਦੱਸਦੀ ਆ ਜਾ ਕੇ।
ਲੱਗ ਗਈ ਨਾ ਹੁਣ ਸਮਝ?
ਹਾਂਜੀ, ਮੈਨੂੰ ਲੱਗ ਗਈ ਆ, ਪਰ ਉਹਦੇ ਨਾਲ ਪਿੰਦਰ ਮੈਨੂੰ ਸਾਰਾ ਹੀ ਪਤਾ ਵਾ, ਭਾਵੇਂ ਉਹ ਚਲਾਈ ਨਹੀਂ ਆ।
ਠੀਕ ਹੈ ਠੀਕ ਹੈ, ਚੱਲ ਰੱਖ ਲੈ ਫਿਰ ਇਹਨੂੰ।
ਕੋਈ ਨਹੀਂ, ਮੈਂ ਰੱਖ ਲੈਂਦੀ ਸਾਂਭ ਕੇ।
ਜਾਂ ਫਿਰ ਪਾਣੀ ਲੈ ਆ ਘੁੱਟ, ਪੀ ਲੈਨੇ ਹੁਣ।
ਹਾਂਜੀ, ਲੈ ਕੇ ਆਉਂਦੀ ਹਾਂ।
ਪਿੰਦਰ, ਲੈ ਕੰਨ ਲਵੇਟ ਕੇ ਤੁਰੇ ਜਾਂਦੇ ਆ, ਇੰਨਾ ਨਹੀਂ ਕਿਸੇ ਦੀ ਆਵਾਜ਼ ਹੀ ਸੁਣ ਲਾ, ਥੱਲੇ ਜਾ ਕੇ ਗੱਲ ਕਰਨੀ ਆ।
ਤੁਸੀਂ ਇੱਥੇ ਕੀ ਕਰਨ ਡੇ ਆ?
ਕਿਉਂ, ਕਿਹੜੀ ਅੱਗ ਲੱਗ ਗਈ ਆ ਹੁਣ?
ਅੱਗ ਹੀ ਲੱਗ ਗਈ ਆ ਜਿਹੜੀ ਬੁਝਾਈ ਵੀ ਨਹੀਂ ਜਾਣੀ, ਏਦਾਂ ਦੀ ਲੱਗੀ ਆ।
ਹੂੰ
ਤੁਹਾਡੇ ਮੁੰਡੇ ਨੇ ਨਾ ਤੁਹਾਡੀ ਨੂੰਹ ਨੂੰ ਘੜੀ ਲਿਆ ਕੇ ਦੇ ਦਿੱਤੀ ਆ।
ਨੀ ਛੇਤੀ ਦੱਸ। ਹਾਂ, ਆਹ ਹੈ ਤੇ ਕਿਹੜੀ ਆਖਰ ਆ ਗਈ ਆ, ਘੜੀ ਲਿਆ ਕੇ ਦਿੱਤੀ, ਫਿਰ ਕੀ ਹੋ ਗਿਆ?
ਆਖਰੀ ਆਈ ਆ, ਫਿਰ ਕੀ ਨਹੀਂ ਹੋਇਆ, ਐਪਲ ਵਾਚ ਲਿਆ ਕੇ ਦਿੱਤੀ ਏਡੀ ਮਹਿੰਗੀ।
ਹਾਂ, ਨਹੀਂ ਐਪਲ ਵਾਚ, ਉਹ ਕੀ ਹੁੰਦੀ ਐਪਲ ਵਾਚ?
ਹੋਰ ਕੀ, ਪਤਾ ਕਿੰਨੀ ਮਹਿੰਗੀ ਆਉਂਦੀ ਆ? ਕੱਢ ਕੇ ਵੇਖਿਓ ਕਿਤੇ ਫੋਨ ਦੇ ਉੱਤੇ ਉਹਦਾ ਰੇਟ, ਐਡੀ ਮਹਿੰਗੀ ਆ ਉਹ। ਉਹ ਲਿਆ ਕੇ ਦਿੱਤੀ ਉਹਨੂੰ,
ਮੈਂ ਫੋਨਾਂ ਤੇ ਜੋ ਕੱਢਣਾ ਵਾ, ਤੂੰ ਹੀ ਦੱਸ ਦੇ ਆਪਣੀ ਜ਼ੁਬਾਨ ਚੋਂ ਕਿਹੜਾ ਐਪਲ ਵਾਚ ਆ।
ਵੀਹ ਪੱਚੀ ਹਜ਼ਾਰ ਰੁਪਏ ਦੀ ਆਉਂਦੀ ਆ।
ਹੈਂ,
ਹੋਰ ਕੀ, ਅੱਜ ਉਹਨੂੰ ਐਪਲ ਵਾਚ ਲਿਆ ਲਿਆ ਕੇ ਦਿੱਤਾ, ਮੈਨੂੰ ਤਾਂ ਕਦੀ ਕੁਛ ਲਿਆ ਕੇ ਨਹੀਂ ਦਿੱਤਾ, ਵੇਖ ਲਓ।
ਵੀਹ ਪੱਚੀ ਹਜ਼ਾਰ ਦੀ? ਚੱਲ ਚੁੱਪ ਕਰ, ਹਰ ਟਾਈਮ ਰੋਂਦੀ ਨਾ ਰਿਹਾ ਕਰ।
ਹੋਰ ਕੀ ਕਰਾਂ ਫਿਰ?
ਤੂੰ ਆਪਣੇ ਅੱਖੀ ਵੇਖੀ ਆ?
ਤੇ ਮੈਂ ਹੁਣੇ ਵੇਖ ਕੇ ਆਈ ਆ, ਪੱਕੀ ਗੱਲ ਵਾ।
ਪੱਕੀ ਗੱਲ ਆ ਨਾ?
ਐਡਾ ਨਖੱਤਾ ਵਾ ਕਿਤੇ, ਜੀ ਕਰਦਾ ਫੜ ਕੇ ਮੂੰਗਲਾ ਫੇਰਾਂ ਇਹਨੂੰ।
ਉਹਨੂੰ ਕਹਿਣ ਡਈ ਇੰਨਾ ਮਹਿੰਗਾ ਗਿਫਟ ਲਿਆਉਣ ਦੀ ਕੀ ਲੋੜ ਸੀ?
ਹੂੰ ਉੱਤੋਂ ਤੋਂ ਕਰਦੀ ਹੋਣੀ, ਚੰਗੀ ਬਣ ਬਣ ਦੱਸਦੀ ਆ ਨਾ।
ਵੀ ਚਲਾਕ ਵਾ ਨਾ ਉਤੋਂ। ਹੋਰ ਕੀ, ਅੰਦਰੋਂ ਤਾਂ ਲੱਡੂ ਫੁੱਟਣ ਡੇ ਹੋਣੇ ਮਨ ਦੇ ਵਿੱਚ ਵੀ ਹਾਂ ਮੈਨੂੰ ਐਪਲ ਵਾਚ ਮਿਲ ਗਈ ਆ। ਇਹਨੇ ਤਾਂ ਕਦੀ ਐਪਲ ਦਾ ਨਾਮ ਨਹੀਂ ਸੁਣਿਆ ਹੋਣਾ ਤੇ ਐਪਲ ਵਾਚਾਂ ਮਿਲਣ ਡਈਆਂ ਵਾ, ਭੁੱਖੇ ਨੰਗੇ ਘਰੋਂ ਤੋਂ ਆਈ ਆ, ਇਹਨੂੰ ਕੀ ਪਤਾ ਐਪਲ ਦਾ। ਸਾਰੇ ਪੈਸੇ ਲਟਾਈ ਜਾਂਦਾ ਘਰ ਦੇ ਸਾਡੇ ਉਹਦੇ ਉੱਤੋਂ।
ਨਹੀਂ, ਹੌਸਲਾ ਰੱਖ, ਹੌਸਲਾ ਰੱਖ। ਮੈਨੂੰ ਇਹ ਦੱਸ ਵੀ ਇਹਦੇ ਚ ਹੁੰਦਾ ਕੀ ਜਿਹੜੀ ਏਡੀ ਮਹਿੰਗੀ ਆ ਇਹ?
ਤੁਸੀਂ ਕੀ ਲੈਣਾ ਵਾ ਉਹਦੇ ਵਿੱਚ ਕੀ ਹੁੰਦਾ ਵਾ? ਇੰਨਾ ਦੱਸਤਾ ਵਾ ਨਾ ਤੁਹਾਨੂੰ ਕਿ ਮਹਿੰਗੀ ਬੜੀ ਹੁੰਦੀ ਆ, ਇੰਨਾ ਹੀ ਬੜਾ ਵਾ। ਮੈਂ ਤੇ ਇਹ ਵੀ ਖੋ ਲੈਣੀ ਆ, ਮੈਨੂੰ ਤਾਂ ਗੁੱਸਾ ਚੜਨ ਡਿਆ ਇਹਦੇ ਉੱਤੇ ਹੁਣ।
ਨੀ ਖੋਲਾ ਜਾ, ਹੁਣੇ ਹੀ ਖੋਲਾ। ਮੈਂ ਤੇ ਕਹਿੰਦੀ ਆ ਹੈ,
ਹੁਣੇ ਖੋ ਲੈਣੀ ਆ, ਜਾਵੇ ਸਹੀ ਪਿੰਦਰ ਕਿਤੇ, ਮੈਂ ਤਾਂ ਇਹਦੀ ਗੁੱਤਨੀ ਚ ਮਰੋੜ ਕੇ ਹੁਣ ਖੋ ਕੇ ਲਿਆਉਣੀ ਇਹਦੇ ਕੋਲੋਂ।
ਤੈਨੂੰ ਕੀ ਪਤਾ ਵਾ ਮੇਰੇ ਤੇ ਕੀ ਬੀਤਣ ਡੀਆਂ ਵਾ? ਮੁੰਡਾ ਤੇ ਮੇਰਾ ਹੀ, ਪਰ ਆਉਂਦੀ ਨੇ ਚੜੇਲ ਨੇ ਵਸ ਚ ਕਰ ਲਿਆ ਵਾ। ਕਰਾਂ ਤੇ ਕਰਾਂ ਕੀ ਹੈ?
ਤੇ ਹੋਰ ਕੀ, ਕੀ ਪਤਾ ਕੀ ਕਰਦੀ ਆ, ਕੀ ਉਹਨੂੰ ਕਹਿੰਦੀ ਆ। ਉਹ ਤਾਂ ਉਹਦੇ ਗੁਣ ਹੀ ਗਾਈ ਜਾਂਦਾ ਵਾ, ਪਤਾ ਨਹੀਂ ਕਿੰਨੀ ਕੁ ਚੰਗੀ ਲੱਗਣ ਡਈ ਇਹਨੂੰ।
ਮੈਨੂੰ ਲੱਗਦਾ ਇਹਦੀ ਮਾਂ ਬੜੀ ਤੇਜ਼ ਵਾ, ਉਹਨੇ ਪੱਟੀਆਂ ਚਾੜ ਕੇ ਘੱਲਿਆ ਇਹਨੂੰ ਵੀ ਏਦਾਂ ਬੰਦੇ ਵਸ ਚ ਕਰੀਦੇ ਆ, ਤਾਂ ਹੀ ਵਸ ਚ ਕਰਕੇ ਬਹਿ ਗਈ ਆਉਂਦੀ ਹੈ। ਪੁੱਤ ਤੇ ਮੇਰਾ ਹੀ ਨਾ, ਮੇਰੇ ਵੱਲ ਅੱਖਾਂ ਕੱਢਦਾ ਵਾ।
ਕੀ ਪਤਾ।
ਕਿੱਡੀ ਮਾੜੀ ਗੱਲ ਆ ਪੁੱਤ। ਦੱਸ ਮੈਂ ਕੀ ਕਰਾਂ? ਮੇਰੇ ਕੋਲ ਤਾਂ ਹੁਣ ਬਰਦਾਸ਼ਤ ਨਹੀਂ ਹੋਣ ਡਿਆ। ਐਪਲ ਉੱਪਲ ਕਹਿਣ ਡਈ ਆ ਤੂੰ। ਹੁਣ ਕਰਾਂ ਤੇ ਕਰਾਂ ਕੀ? ਹੁਣ ਦੱਸ ਗਾੜੀ ਕੀ ਕਰਨਾ ਈ?
ਸੋਚੋ ਕੋਈ ਸਕੀਮ ਵੀ ਇਹਦੇ ਕੋਲੋਂ ਕਿੱਦਾਂ ਖੋਹਣੀ ਹੁਣ ਐਪਲ ਵਾਚ ਤੇ ਕਿੱਦਾਂ ਇਹਨੂੰ ਹੁਣ ਰੋਕ ਕਰਨਾ ਵਾ।
ਜੇ ਆਪਾਂ ਹੁਣੇ ਖੋਲੀ ਨਾ ਤੇ ਉਹਨੇ ਪਿੰਦਰ ਨੇ ਨਖੱਤੇ ਨੇ ਸਾਡੇ ਦੁਆਲੇ ਫੇਰ ਹੋ ਜਾਣਾ ਈ ਤੇ ਤੇਰੇ ਪਿਓ ਨੇ ਵੀ ਸਾਡੇ ਬਰਖਲਾਫ ਕਰ ਦੇਣਾ ਵਾ। ਏਦਾਂ ਕਰ, ਥੋੜੀ ਜਿਹੀ ਠੰਡ ਰੱਖ, ਕੋਈ ਸਕੀਮ ਲਾਉਂਦੇ ਆ, ਸਕੀਮ ਨਾਲ ਲਵਾਂਗੇ ਇਹਦੇ ਕੋਲ, ਠੀਕ ਆ ਨਾ?
ਮੈਂ ਤਾਂ ਭਾਵੇਂ ਉਦਾਂ ਹੀ ਮਰ ਜਾਵਾਂ ਇੰਨਾ ਟਾਈਮ, ਜਿੰਨਾ ਟਾਈਮ ਠੰਡ ਕੀ ਰੱਖਣੀ ਆ, ਮੇਰੇ ਤਾਂ ਅੱਗ ਲੱਗੀ ਪਈ ਅੰਦਰੋਂ ਅੰਦਰੀ।
ਨਹੀਂ, ਕੋਈ ਗੱਲ ਨਹੀਂ ਆ, ਚੱਲ ਕੋਈ ਗੱਲ ਨਹੀਂ। ਇਹੋ ਜਿਹੇ ਵੀਹ ਪੱਚੀ ਹਜ਼ਾਰ ਤਾਂ ਮੈਂ ਤੇਰੇ ਤੋਂ ਵਾਰ-ਵਾਰ ਸੁੱਟਦਾ, ਕਾਹਨੂੰ ਰੋਣੀ ਆ? ਕੋਈ ਨਹੀਂ, ਆਹੋ ਚੱਲ।
ਚਲੋ ਆ ਜਾਓ ਫਿਰ।
ਮੰਮੀ, ਝਾੜੂ ਰੱਖੋ ਇੱਥੇ, ਚਲੋ ਦਵਾਈ ਲੈਣ ਚੱਲੀਏ।
ਨਹੀਂ ਪੁੱਤ, ਹੁਣ ਮੈਂ ਠੀਕ ਵਾਂ। ਆਹ ਵੇ ਹਵਾ ਨਾਲ ਕਿੱਦਾਂ ਗੰਦ ਆਇਆ ਵਾ ਤੇ ਝਾੜੂ ਲਾਉਣ ਡਈ ਆਂ ਮੈਂ, ਕੋਈ ਗੱਲ ਨਹੀਂ ਆ।
ਉਹ ਕੋਈ ਗੱਲ ਨਹੀਂ ਮੰਮੀ, ਲਾਰਾ ਰਹਿਣ ਦਿਓ ਇੱਥੇ ਇਦਾਂ ਹੀ, ਤੁਸੀਂ ਮੇਰੇ ਨਾਲ ਚਲੋ, ਟੈਸਟ ਕਰਾਉਣੇ ਆ ਨਾਲੇ ਅੱਜ।
ਤੇ ਕਾਹਦੇ ਟੈਸਟ ਕਰਾਉਣੇ ਆ? ਹੁਣ ਮੈਂ ਠੀਕ ਵਾਂ। ਜੇ ਮੈਂ ਠੀਕ ਨਾ ਹੁੰਦੀ ਤੇ ਮੈਂ ਤੁਰ ਪੈਂਦੀ ਤੇਰੇ ਨਾਲ। ਕਾਹਦੀ ਦਵਾਈ ਲਿਆਉਣੀ ਆ ਦੱਸ ਹੁਣ ਮੈਂ?
ਦਵਾਈ ਦੱਸਾਂ ਕੀ ਗੱਲ ਆ, ਮੈਂ ਕਹਿੰਦਾ ਸੀ ਇੱਕ ਵਾਰ ਬਲੱਡ ਟੈਸਟ ਕਰਾ ਲੈਂਦੇ, ਵੇਖ ਲੈਂਦੇ ਖੂਨ ਗਾੜਾ ਗੂੜਾ ਤਾਂ ਨਹੀਂ ਹੈਗਾ।
ਵੇ ਕੁਛ ਨਹੀਂ ਹੋਇਆ ਮੈਨੂੰ, ਠੀਕ ਵਾਂ ਤਾਂ ਹੁਣ ਆਵੇਂ ਉੱਠ ਕੇ ਤੁਰ ਪਈ ਆ, ਤੇ ਜੇ ਨਾ ਠੀਕ ਤੇ ਬੈੱਡ ਤੇ ਪਈ ਰਹਿਣਾ ਸੀ ਮੈਂ।
ਉਹ ਬੈੱਡ ਤੇ ਨਹੀਂ ਮੰਮੀ, ਇਹ ਨਹੀਂ ਗੱਲ ਹੈਗੀ। ਮੈਂ ਕਹਿਣ ਡਿਆ ਚੱਲ ਟੈਸਟ ਕਰਾ ਲੈਂਦੇ ਇੱਕ ਵਾਰੀ ਤੇ ਦਵਾਈ ਲੈ ਕੇ ਤੇ ਘਰ ਆ ਜਾਂਦੇ। ਹੁਣ ਮੇਰਾ ਮੁੰਡਾ ਵਾਕਬ ਆ ਉੱਥੇ, ਉਹ ਲੱਗਾ ਵਾ ਤੇ ਉਹ ਕਹਿੰਦਾ ਕਿ ਤੂੰ ਨਾਲ ਆ ਜਾ ਮੰਮੀ ਦੇ।
ਉਹੀ ਗੱਲ ਕਰੀ ਜਾਂਦਾ ਫੇਰ। ਪਰ ਮੈਨੂੰ ਲੋੜ ਹੀ ਨਹੀਂ ਟੈਸਟਾਂ ਦੀ, ਕੋਈ ਗੱਲ ਨਹੀਂ ਆ, ਚੰਗੀ ਭਲੀ ਤੇ ਹੈਗੀ ਆ, ਤਾਂ ਹੀ ਉੱਠੀ ਆ ਮੈਂ।
ਕੋਈ ਗੱਲ ਨਹੀਂ, ਮੈਂ ਦੱਸਾਂ ਕੀ ਕਹਿੰਦਾ ਸੀ ਕਿ ਚਲੋ ਤੁਹਾਨੂੰ ਕੰਮ ਵਾਲੀ ਦਵਾ ਦਿੰਦਾ ਮੈਂ ਇੱਕ, ਤੇ ਗੱਲ ਮੈਂ ਕਰ ਲਈ ਹੈ ਸੱਚ।
ਕੰਮ ਵਾਲੀ? ਲੈ ਦੱਸ, ਇੰਨੇ ਪੈਸੇ ਦੇਣੇ ਕੰਮ ਵਾਲੀ ਨੂੰ ਘੜ ਕਿਹੜੀ ਗੱਲੋਂ? ਜੇ ਮੈਂ ਠੀਕ ਨਾ ਹੋਵਾਂ, ਬਿਮਾਰ ਹੋਵਾਂ ਤੇ ਮੇਰੇ ਕੋਲ ਮੰਜੇ ਤੋਂ ਨਾ ਉੱਠਿਆ ਜਾਵੇ। ਚੰਗੀ ਭਲੀ ਆ ਹੁਣ ਮੈਂ, ਐਵੇਂ ਇੰਨੇ ਪੈਸੇ ਵੇਸਟ ਕਰਨੇ ਆ ਕਾਹਤੋਂ?
ਮੰਮੀ, ਤੁਸੀਂ ਤਾਂ ਇਦਾਂ ਹੀ ਕਹੀ ਜਾਣਾ ਵਾ, ਠੀਕ ਹੈ ਨਾ?
ਨਹੀਂ ਨਹੀਂ, ਐਦਾਂ ਨਹੀਂ ਮੈਂ ਕਹਿੰਦੀ, ਮੈਂ ਜਾਣ ਬੁੱਝ ਕੇ ਨਹੀਂ ਕਹਿੰਦੀ। ਕਿਹੜਾ ਬੰਦਾ ਜਿਹੜਾ ਬਿਮਾਰ ਹੋਏ ਤਾਂ ਕਹੂਗਾ ਕਿ ਮੈਂ ਬਿਮਾਰ ਨਹੀਂ ਆ।
ਤੁਸੀਂ ਨਹੀਂ ਮੇਰੀ ਗੱਲ ਸੁਣਦੇ, ਤੁਸੀਂ ਬਿਮਾਰ ਜੇ, ਤੁਸੀਂ ਠੀਕ ਨਹੀਂ ਹੈਗੇ। ਜਿਹੜੀ ਤੁਸੀਂ ਆਸ ਤੇ ਬੈਠੇ ਜੇ ਨਾ, ਉਹਨੇ ਨਹੀਂ ਹੋਣਾ ਹੈਗਾ।
ਮੈਨੂੰ
ਵੇ ਸ਼ੁਭ ਸ਼ੁਭ ਬੋਲ ਵੇ, ਕਿੱਦਾਂ ਦੀਆਂ ਗੱਲਾਂ ਕਰਨ ਡਿਆ ਵਾਂ? ਜਿੱਦਾਂ ਦੀ ਮਰਜ਼ੀ ਆ, ਮੇਰੀ ਨੂੰਹ ਆ, ਠੀਕ ਵਾ ਨਾ? ਉਹ ਏਡੀ ਮਾੜੀ ਵੀ ਨਹੀਂ ਆ, ਕੋਈ ਗੱਲ ਨੀ, ਨਿਆਣੀ ਸਿਆਣੀ ਆ, ਆਪੇ ਉਹਨੇ ਚੰਗੀ ਹੋ ਜਾਣਾ।
ਕੋਈ ਨਿਆਣੀ ਸਿਆਣੀ ਮੰਮੀ, ਉਹ ਚਲਾਕ ਬੜੀ ਆ, ਕੀ ਪਤਾ ਉੱਥੋਂ ਤਲਾਕ ਹੀ ਨਹੀਂ ਲੈਣਾ ਪੈਣਾ ਮੈਨੂੰ।
ਵੇ ਤੈਨੂੰ ਕਿਹਾ ਸੀ ਏਦਾਂ ਦੀਆਂ ਗੱਲਾਂ ਨਾ ਕਰ, ਅੱਗੇ ਮੇਰਾ ਦਿਲ ਬਹਿੰਦਾ ਜਾਂਦਾ ਵਾ ਇਹੋ ਜਿਹੀਆਂ ਗੱਲਾਂ ਸੋਚ ਸੋਚ ਕੇ, ਠੀਕ ਵਾ ਨਾ? ਉਹ ਚੰਗੀ ਆ, ਭਾਵੇਂ ਚੰਗੀ ਆ ਭਾਵੇਂ ਮਾੜੀ ਹੈ ਤੇ ਮੇਰੀ ਨੂੰਹ ਹੀ ਆ। ਕੋਈ ਗੱਲ ਨਹੀਂ, ਜੇ ਆਊਗੀ ਤੇ ਘਰ 'ਚ ਉਹੀ ਆਊਗੀ, ਹੋਰ ਨਹੀਂ ਕੋਈ ਆਉਣੀ ਵੀ, ਤੇ ਨਾ ਹੀ ਮੈਂ ਆਉਣ ਦੇਣੀ ਆ ਤੇ ਨਾ ਹੀ ਤੂੰ ਧਿਆਨ ਕਰੀ, ਤੈਨੂੰ ਦੱਸਤਾ ਹੀ ਮੈਂ।
ਉਹ ਨਹੀਂ, ਹੋਰ ਨਹੀਂ ਲੈ ਕੇ ਆਉਣੀ, ਪਰ ਆਪਣੀ ਸਿਹਤ ਦਾ ਤਾਂ ਧਿਆਨ ਰੱਖੋ।
ਵੇ ਮੈਂ ਠੀਕ ਵਾਂ, ਬਸ ਉਹੀ ਬਾਰ-ਬਾਰ ਗੱਲਾਂ ਨਾ ਕਰ ਤੂੰ। ਹਾਂ ਤੇ ਹਾਂ, ਆਪਣੇ ਦਿਮਾਗ 'ਚੋਂ ਕੀੜਾ ਕੱਢ ਦੇ ਵੀ ਤੇਰਾ ਹੋਰ ਵਿਆਹ ਹੋਊਗਾ ਤੇ ਉਹਦਾ ਤਲਾਕ ਹੋਊਗਾ, ਇਹ ਨਹੀਂ ਕੰਮ ਹੋਣਾ ਤੇ ਨਾ ਹੀ ਮੈਂ ਹੋਣ ਦੇਣਾ ਹੀ। ਮਰਦੀ ਮਰ ਜੂੰਗੀ ਪਰ ਉਹੀ ਆਊਗੀ ਘਰ ਵਿੱਚ।
ਉਹ ਮੰਮੀ ਮੈਂ ਉਹ ਆਊਗੀ ਤੇ ਉਹੀ ਮੈਂ ਮੰਨਦਾ ਵਾਂ, ਪਰ ਉਹਨੇ ਨਹੀਂ ਆਉਣਾ ਮੰਮੀ, ਤੇ ਜੇ ਆਈ ਵੀ ਇੱਥੇ ਭਾਂਡੇ ਖੜਕਣੇ ਆ।
ਆ ਜਾਊਗੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਆਪਣਾ ਕੰਮ ਕਰ ਜਾ ਕੇ। ਆਇਆ ਵੱਡਾ ਮੈਨੂੰ ਮੱਤਾ ਦੇਣ ਵਾਲਾ।
ਉਹ ਗੱਲ ਤੇ ਮੰਮੀ ਵਿੱਚੇ ਰਹਿ ਗਈ ਮੇਰੀ, ਕੱਪੜੇ ਪਾਓ ਤੇ ਚੱਲੀਏ ਫਿਰ ਦਵਾਈ ਲੈਣ।
ਕਿਹੜੀ ਗੱਲ ਰਹਿ ਗਈ? ਉਹ ਜਾ ਭੱਜ ਜਾ ਇੱਥੋਂ, ਮੈਂ ਠੀਕ ਵਾਂ, ਚੰਗੀ ਭਲੀ ਆਂ। ਉਹੀ ਗੱਲਾਂ ਕਰੀ ਜਾਂਦਾ ਬਾਰ-ਬਾਰ ਸ਼ਦਾਈਆਂ ਵਾਲੀਆਂ। ਤੁਹਾਡੀਆਂ ਇਹੋ ਗੱਲਾਂ ਤੇ ਮੈਨੂੰ ਮੰਜੇ ਤੇ ਪਾਇਆ ਵਾ। ਜੇ ਆਹ ਗੱਲਾਂ ਨਾ ਹੋਣ ਤੇ ਮੈਂ ਚੰਗੀ ਭਲੀ ਆਂ। ਕੀ ਹੋਇਆ ਵਾ ਮੈਨੂੰ? ਤੁਹਾਡੀਆਂ ਟੈਨਸ਼ਨਾਂ ਨੇ ਖਾ ਲਿਆ ਮੈਨੂੰ ਬਸ। ਇੱਕ ਉਹ ਵਾ ਜਿਹੜੀ ਜਾ ਕੇ ਪੇਕੇ ਬਹਿ ਜਾਂਦੀ ਆ, ਉਹ ਘਰ ਆਏ ਤੇ ਮੈਂ ਅੱਜ ਘੋੜੇ ਵਰਗੀ ਆ। ਐਵੇਂ ਦਿਮਾਗ ਖਰਾਬ ਕੀਤਾ ਇਹਨਾਂ ਨੇ ਮੇਰਾ।
ਹੈਂ, ਉਹ ਤੂੰ ਇੱਥੇ ਪੈ ਗਈ ਹੈ, ਕੀ ਗੱਲ ਹੋ ਗਈ?
ਪੈਣਾ ਕੀ,
ਆ ਥੋੜੀ ਜਿਹੀ ਸ਼ਾਮ ਆ, ਧੁੱਪ ਨਹੀਂ ਲੱਗਦੀ ਤੈਨੂੰ?
ਅੰਦਰ ਪਈ ਹਾਂ ਲੰਮੇ ਤੇ ਠੰਡ ਬੜੀ ਲੱਗਣ ਡਈ ਸੀ, ਤੇ ਮੈਂ ਅੱਧੀ ਕੁ ਧੁੱਪੇ ਤੇ ਅੱਧੀ ਕੁ ਛਾਵੇਂ ਮੰਜੀ ਡਾਈ।
ਹੈਂ,
ਮੈਂ ਕਿਹਾ ਠੰਡ ਲੱਗਣੋਂ ਹਟ ਗਈ, ਬੁਖਾਰ ਜਿਹਾ ਲੱਗਣ ਡਿਆ ਵਾ।
ਬੁਖਾਰ ਹੋ ਗਿਆ ਹੋਣਾ। ਆਹ ਬੁਖਾਰ ਆ ਤੇਰਾ ਤੇ ਪਿੰਡਾ ਬੜਾ ਤਪਣ ਡਿਆ ਵਾ।
ਤੇ ਗੱਲ ਸੁਣੋ, ਤੁਸੀਂ ਇੱਕ ਕੰਮ ਕਰੋ, ਅੱਜ ਮੇਰੇ ਕੋਲ ਰੋਟੀ ਨਹੀਂ ਜੇ ਪੱਕੀ ਹੈਗੀ, ਆਟਾ ਊਟਾ ਗੁੱਝਾ, ਸਬਜ਼ੀ ਬਣੀ ਹੈ ਤੇ ਰੋਟੀ ਪਕਾ ਕੇ ਹੁਣ ਖਾ ਲਿਓ।
ਹੂੰ, ਰੋਟੀ ਪੱਕੀ ਨਹੀਂ?
ਹਿੰਮਤ ਹੀ ਨਹੀਂ ਪਈ, ਗਈ ਦੋ ਤਿੰਨ ਵਾਰੀ ਰਸੋਈ ਵੱਲ, ਪਰ ਮੇਰੀ ਕੋਈ ਵਾਹ ਨਹੀਂ ਗਈ।
ਮੈਨੂੰ ਆਪ ਹੀ ਹੱਥ ਫੇਰ ਸਾੜਨੇ ਪੈਣਗੇ ਅੱਜ। ਹੈਂ,
ਕੀ ਦੱਸਾਂ ਮੈਂ ਤੁਹਾਨੂੰ, ਮੇਰਾ ਨਾ ਜੀ ਬੜਾ ਕਰਨ ਡਿਆ ਵਾ ਵੀ ਕਿਤੇ ਨਵ ਤੇ ਪਿੰਦਰ ਆਉਣ ਤੇ ਮੈਨੂੰ ਮਿਲ ਜਾਣ। ਮੈਨੂੰ ਇੰਨਾ ਪਤਾ ਜੇ ਉਹ ਹੋ ਕੇ ਚੱਲ ਗਏ ਤੇ ਮੈਂ ਠੀਕ ਹੋ ਜਾਣਾ ਵਾ।
ਉਹ ਮੇਰੀ ਗੱਲ ਸੁਣ, ਰੋਟੀ ਰਾਟੀ ਬਾਅਦ ਚ ਪਕਾ ਲਾਂਗਾ ਮੈਂ ਆਣ ਕੇ, ਤੇ ਤੂੰ ਚੱਲ ਹਾਂ, ਤੈਨੂੰ ਇੱਕ ਵਾਰੀ ਦਵਾਈ ਲਿਆ ਦਈਏ ਫਿਰ।
ਨਹੀਂ, ਅਜੇ ਮੈਂ ਦਵਾਈ ਲੈਣ ਨਹੀਂ ਜਾਣਾ, ਜਿਹੜੀ ਕਿ ਮੈਂ ਮੰਜੀ ਧੁੱਪੇ ਡਾਈ ਆ, ਥੋੜ੍ਹਾ ਜਿਹਾ ਫਰਕ ਪੈਂਦਾ ਨਾ ਤੇ ਮੋਟਰਸਾਈਕਲ ਤੇ ਬਹਿਣ ਜੋਗੀ ਤਾਂ ਹੋ ਜਾਵਾਂਗੀ। ਹਜੇ ਤੇ ਮੇਰੇ ਕੋਲ ਮੋਟਰਸਾਈਕਲ ਤੇ ਵੀ ਨਹੀਂ ਬੈਠਾ ਜਾਣਾ ਹੈਗਾ।
ਤੇ ਬਹਿਣ ਜੋਗੀ ਕਿੱਦਾਂ ਹੋਏਗੀ?
ਦੱਸ ਹਾਂ, ਉਹ ਗੱਲ ਕਰਦੇ, ਮੈਂ ਠੰਡੇ ਹੋਏ ਦਵਾਈ ਲੈ ਆਉਂਗੀ। ਤੁਸੀਂ ਕੁੜੀ ਨੂੰ ਫੋਨ ਲਾਓ ਵੀ ਆਣ ਕੇ ਤੇ ਇੱਕ ਦੋ ਦਿਨ ਰਹਿ ਜਾ ਤੇ ਨਾਲ ਹੀ ਪ੍ਰਾਹੁਣੇ।
ਐਵੇਂ ਉਹ ਫਿਕਰ ਕਰੂਗੀ ਮੁੜ ਕੇ ਵੀ ਖਰੇ ਕਿੰਨੀ ਕੁ ਬਿਮਾਰ ਹੋ ਗਈ ਆ,
ਹਾਏ ਹਾਏ, ਦੱਸ ਮੈਂ ਕੀ ਕਰਾਂ, ਮੇਰੀ ਹੁਣ ਧੀ ਆ, ਮੇਰਾ ਜੀਅ ਕਰਦਾ ਵਾ ਮਿਲਣ ਨੂੰ। ਤੁਸੀਂ ਤਾਂ ਹੁਣ ਆਂਦੇ ਜੇ ਵੀ ਉਹਨੂੰ ਕਹਿ ਹੀ ਨਾ ਦੱਸ ਦੱਸਾਂਗੀ ਤੇ ਵਿਚਾਰੀ ਨੂੰ ਪਤਾ ਲੱਗੂਗਾ, ਜਦੋਂ ਉਹਨੂੰ ਪਤਾ ਲੱਗਾ ਨੇ ਘੜੀ ਨਹੀਂ ਕੱਢਣੀ ਹੈਗੀ।
ਐਵੇਂ ਭੱਜ ਦੌੜ ਪਾ ਦੇ ਉਹਨਾਂ ਨੂੰ। ਮੈਂ ਨਾ ਚੱਲ ਦਵਾਈ ਲਿਆਉਂਦੇ, ਮੁੜ ਕੇ ਦੱਸ ਦਿੰਦੇ ਤੇ ਚਲੋ ਮਿਲ ਗਿਲ ਜਾਂਦੀ, ਤੇ ਉੱਦਾਂ ਇਹ ਆ ਵੀ ਚੱਲ ਆਉਂਦੇ ਨੂੰ ਮਾਸਾ ਠੀਕ ਹੁੰਦੀ ਉਹ।
ਚੱਲ ਕੋਈ ਨਹੀਂ, ਮੈਂ ਸ਼ਾਮਾਂ ਨੂੰ ਦਵਾਈ ਵੀ ਲੈ ਆਉਂਦੀ ਤੇ ਉੱਦਾਂ ਇੱਕ ਵਾਰੀ ਉਹਨੂੰ ਵੀ ਦੱਸ ਛੱਡੋ, ਉਹਨੂੰ ਪਤਾ ਹੈ, ਉਹਨੂੰ ਜਦੋਂ ਪਤਾ ਲੱਗਾ ਤਾਂ ਉਹਨੇ ਫਿਰ ਗੁੱਸਾ ਕਰਨਾ ਵਾ।
ਚੱਲ ਮੈਂ ਕਹਿ ਦੇਣਾ ਉਹਨੂੰ, ਫਿਰ ਮੈਂ ਰੋਟੀਆਂ ਲਾਵਾਂ ਹੁਣ।
ਲਾ ਲਓ ਜਾ ਕੇ, ਫਰਿੱਜ ਵਿੱਚ ਆਟਾ ਪਿਆ ਜੀ। ਹਾਏ।
ਹਾਏ।
ਪਿੰਦਰਾ ਸੌਖੀ ਆ?
ਹੈ ਤਾਂ ਡੈਡੀ ਸੁਖੀ ਏ।
ਹੈਂ?
ਨਵਦੀਪ ਦੇ ਡੈਡੀ ਦਾ ਆਇਆ ਸੀ ਫੋਨ।
ਅੱਛਾ।
ਤੇ ਮੰਮੀ ਨਹੀਂ ਆ ਠੀਕ।
ਅੱਛਾ ਅੱਛਾ।
ਤੇ ਸਾਡਾ ਇਰਾਦਾ ਵੀ ਕੱਲ੍ਹ ਨੂੰ ਜਾ ਕੇ ਪਤਾ ਲੈ ਆਈਏ।
ਠੀਕ ਆ, ਠੀਕ ਆ, ਠੀਕ ਆ।
ਤੇ ਇੱਕ ਨਾ ਮੇਰੇ ਮਨ 'ਚ ਹੋਰ ਗੱਲ ਆਈ ਏ।
ਹਾਂ, ਉਹ ਕਿਹੜੀ ਆ?
ਮੈਂ ਕਿਹਾ ਪਹਿਲਾਂ ਤੁਹਾਡੇ ਨਾਲ ਹੀ ਕਰਦਾ ਵਾਂ।
ਦੱਸ।
ਆਪਾਂ ਇੱਦਾਂ ਨਾ ਕਰੀਏ, ਇਹਦੇ ਮੰਮੀ ਡੈਡੀ ਨੂੰ ਇੱਥੇ ਲੈ ਆਈਏ।
ਹੂੰ। ਅੱਛਾ।
ਹੁਣ ਹੈ ਤੇ ਉਹ ਵੀ ਬਜ਼ੁਰਗ ਹੀ ਹਿਸਾਬ ਨਾਲ।
ਓਏ ਆਹੋ, ਇਹ ਤੇ ਗੱਲ ਤੇਰੀ ਠੀਕ ਆ।
ਧੀ ਧੀ ਏ ਉਹਨਾਂ ਦੀ, ਤੇ ਚੱਲ ਜੇ ਤੁਹਾਡੀ ਸੇਵਾ ਕਰੇਗੀ ਤੇ ਨਾਲ ਉਹਨਾਂ ਦੀ ਵੀ ਕਰੇਗੀ ਤੇ ਪੁੰਨ ਦਾ ਕੰਮ ਹੀ ਹੈ।
ਹਾਂ ਹਾਂ। ਗੱਲ ਤੇ ਆ ਤੇਰੀ ਠੀਕ, ਤੇ ਪਰ ਇੱਕ ਗੱਲ ਆ ਵੀ ਬਾਕੀ ਜੀਆਂ ਨੂੰ ਪੁੱਛ ਲਾ।
ਬਾਕੀ ਡੈਡੀ ਕਿਹਨੂੰ ਪੁੱਛਣਾ, ਉਹਨਾਂ ਦਾ ਤੁਹਾਨੂੰ ਪਤਾ ਹੀ ਕੀ ਕਹਿਣਾ ਵਾ।
ਹੈਂ? ਆਹੋ, ਇਹ ਤੇ ਗੱਲ ਤੇਰੀ ਠੀਕ ਆ।
ਤੁਸੀਂ ਦੱਸੋ ਵੀ ਕਿੱਦਾਂ ਹੋਣੀ ਚਾਹੀਦੀ।
ਚੱਲ ਯਾਰ, ਬਾਕੀ ਗੱਲ ਇੱਕ ਉਹ ਹੈਗੀ ਆ ਵੀ ਤੂੰ ਵੀ ਇਹਨਾਂ ਦਾ ਪੁੱਤ ਹੀ ਆ, ਹੈਂ?
ਬਸ ਬਸ।
ਤੇ ਜੇ ਅੱਜ ਪੁੱਤ ਤੂੰ ਨਹੀਂ ਇਹਨਾਂ ਦੀ ਬਾਂਹ ਫੜਨੀ ਤੇ ਕਿਹਨੇ ਫੜਨੀ, ਹੈਂ?
ਇਸੇ ਕਰਕੇ ਤੇ ਮੈਂ ਡਿਆ ਕਹਿਣ।
ਤੇ ਇਹ ਵੇਖ ਲੈ ਵੀ ਨਵਦੀਪ ਨੂੰ ਪੁੱਛ ਕੇ ਵੇਖ ਲੈ ਵੀ ਜੇ ਤੇ ਹਿਸਾਬ ਸਫਾਈਏ ਚੰਗਾ ਵਧੀਆ ਹੋ ਸਕਦਾ ਤੇ ਫੇਰ ਲਿਆਉਣ ਦਾ ਫਾਇਦਾ।
ਤੇ ਜੇ ਮੈਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਗੱਲ ਕੀਤੀ, ਮੈਂ ਕਿਹਾ ਵੀ ਜਿੱਦਾਂ ਡੈਡੀ ਕਹਿਣਗੇ ਨਾ ਆਪਾਂ ਉੱਦਾਂ ਹੀ ਕਰਾਂਗੇ।
ਚਲੋ ਕੋਈ ਗੱਲ ਨਹੀਂ, ਠੀਕ ਆ।
ਬਾਕੀ ਕੱਲ੍ਹ ਨੂੰ ਜਾਂਦੇ ਹਾਂ ਉੱਥੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਅੱਛਾ। ਪਹਿਲੋਂ ਇਹ ਪੁੱਛ ਲੈਂਦੇ ਵੀ ਉਹਨਾਂ ਦਾ ਆਉਣ ਦਾ ਇਰਾਦਾ ਹੈਗਾ ਇੱਥੇ ਕਿ ਨਹੀਂ, ਤੇ ਚੱਲ ਮਹਾਰਾਜ ਦਾ ਤੁਹਾਡੇ ਕੋਲ ਸਭ ਕੁਛ ਹੈਗਾ ਵਾ, ਹੈਂ?
ਉਹੀ। ਬਿਲਕੁਲ। ਤੇ
ਤੇ ਚੱਲ ਯਾਰ ਉਹ ਜਿੱਥੇ ਇੰਨਾ ਟੱਬਰ ਖਾਣ ਦੇ, ਉਹ ਵੀ ਦੋ ਜਣੇ ਖਾਈ ਜਾਣਗੇ ਤੇ ਸਾਨੂੰ ਤਾਂ ਕੋਈ ਮੁਸ਼ਕਲ ਵਾਲੀ ਗੱਲ ਨਹੀਂ।
ਇਹ ਹੈ ਵੀ ਦੋ ਜੀ ਨੇ ਇੱਥੇ ਚੱਲ ਆ ਜਾਣਗੇ ਤੇ ਰੌਣਕ ਮੇਲਾ ਲੱਗਿਆ ਰਹਿਣਾ ਵਾ, ਉਹਨਾਂ ਦਾ ਮਨ ਹੋਰ ਦਾ ਹੋਰ ਹੋ ਜਾਏਗਾ।
ਆਹੋ, ਨਹੀਂ ਕੋਈ ਗੱਲ ਨਹੀਂ ਗੀ, ਉਹ ਨਹੀਂ ਕੋਈ ਗੱਲ ਹੀ ਨਹੀਂ ਗੀ। ਆਹੋ।
ਹੋ ਜਾਂਦਾ ਵੀ ਜਦ ਹੁਣ ਆ ਗਈ ਇੱਥੇ ਤੇ ਦੋਵੇਂ ਜੀ ਨੇ ਤੇ ਕਿੰਨਾ ਕੁ ਕੰਮ ਆ ਕਿਤੇ, ਤੇ ਧਿਆਨ ਹੋਰ ਬੰਨੇ ਫਿਰ ਹਨਾ।
ਹੂੰ ਹੂੰ ਹੂੰ। ਉਹ ਨਾਲੇ ਯਾਰ ਹੁਣ ਦੱਸਾਂ ਗੱਲ ਕੀ ਆ, ਉਹਨਾਂ ਦੀ ਵੀ ਇਕੱਲੀ ਧੀ ਧੀ ਆ, ਤੇ ਜਿਹੜੀ ਇੱਥੇ ਆ ਗਈ ਸਾਡੇ ਕੋਲ, ਤੇ ਵਿਚਾਰੇ ਜਾਣਾ ਵੀ ਕਿੱਥੇ ਹੁਣ, ਹੈਂ?
ਹਾਂਜੀ। ਨਾ ਨਾ ਬਿਲਕੁਲ। ਤੇ
ਹੁਣ ਕੱਲ੍ਹ ਨੂੰ ਸੌ ਗੱਲਬਾਤ ਹੁੰਦੀ ਆ ਤੇ ਰਾਤ ਬਰਾਤੇ ਕਿੱਥੇ ਭੱਜਣਾ ਵਾ, ਤੇ ਚੱਲ ਆਪਣੇ ਇੱਥੇ ਕੋਲ ਹੋਣਗੇ, ਗੱਡੀ ਆਪਣੇ ਕੋਲ ਹੈਗੀ, ਜਿੱਧਰ ਨੂੰ ਮਰਜ਼ੀ ਕੋਈ ਵਾਧਾ ਘਾਟਾ ਤੇ ਬੰਦਾ ਲੈ ਕੇ ਤੁਰਨ ਵਾਲਾ ਤੇ ਬਣਦਾ ਕਿ ਨਹੀਂ?
ਤੇ ਹੋਰ ਨਾ ਜੀ। ਤੇ ਹੋਰ।
ਠੀਕ ਨਹੀਂ?
ਚਲੋ ਫਿਰ ਮੈਂ ਕਰਦਾ ਨਵਦੀਪ ਨਾਲ ਗੱਲ ਵੀ ਸਵੇਰੇ ਕਰੀਏ ਤਿਆਰੀ, ਫਿਰ ਉੱਥੇ ਵੇਖਦੇ ਹਾਂ ਕੀ ਕਹਿੰਦੇ ਨੇ।
ਹੈਂ? ਉਹਦੀ ਸਲਾਹ ਲੈ ਲਾ ਤੇ ਬਾਕੀ ਤੇ ਮਾਂ ਪਿਓ ਤੋਂ ਪੁੱਛ ਲਈ, ਹੈਂ?
ਆਹੋ। ਚਲੋ ਠੀਕ ਹੈ।
ਆਹੋ, ਠੀਕ ਨਹੀਂ? ਚੱਲ ਯਾਰ ਕੋਈ ਗੱਲ ਨਹੀਂ, ਅੰਤ ਭਲੇ ਦਾ ਭਲਾ ਹੀ ਆ, ਹੈਂ? ਅੱਜ ਉਹਨਾਂ ਨੂੰ ਲੋੜ ਵਾ, ਚਲੋ ਮਹਾਰਾਜ ਭਰਾ ਇਹੋ ਜਿਹੀਆਂ ਲੋੜਾਂ ਕਿਹਨੂੰ ਪਾਵੇ ਨਾ, ਹਰ ਕੋਈ ਧੀ ਪੁੱਤ ਦੇਵੇ।
ਨਵਦੀਪ ਅੰਦਰ ਵੀ ਹੈ ਨਹੀਂ, ਮੇਰੇ ਖਿਆਲ 'ਚ ਵਾਸ਼ਰੂਮ ਹੀ ਗਈ ਹੋਣੀ। ਚੱਲ ਆਉਂਦੀ ਫਿਰ ਬਾਅਦ 'ਚ ਗੱਲ ਕਰਦਾ।
ਆਹੋ ਤੇ ਹੋਰ ਕੀ ਆ, ਏਦਾਂ ਹੀ ਆ ਬਸ। ਚ ਕੁੜੀ ਵਿਚਾਰੀ ਆ ਜਾਂਦੀ ਆ ਨਾ, ਤੇ ਸੱਚੀ ਗੱਲ ਵਾ, ਇਹਨਾਂ ਤੇ ਨਾ ਸਮਾਨ ਹੀ ਸਿਰ ਤੇ ਚੁੱਕ ਲੈਂਦੇ ਆ। ਹੋਰ ਕੀ ਆ। ਹੂੰ।
ਤੂੰ ਫੋਨ।
ਚੱਲ ਮੈਂ ਬਾਅਦ ਚ ਕਰਨੀ ਆ ਭੈਣ, ਚੰਗਾ।
ਮਾਸੀ ਨਾਲ ਨਾ ਚੌਵੀ ਘੰਟੇ ਲੱਗੇ ਰਿਹਾ ਕਰੋ, ਕਿਤੇ ਆਪਣਾ ਵੀ ਧਿਆਨ ਦੇ ਲੋ ਘਰ ਦਾ।
ਕਿਹੜੀ ਪਰਲੋ ਆ ਗਈ ਆ? ਕੀ ਧਿਆਨ ਦਵਾਂ ਹੁਣ? ਹੁਣ ਕੀ ਨਵੀਂ ਤਾਜੀ ਆ?
ਘਰ ਭਾਵੇਂ ਚੁੱਕ ਕੇ ਲੈ ਜਾਵੇ ਕੋਈ ਇੱਥੋਂ। ਆਹ ਨਵੀਂ ਕੀ ਆ ਹੁਣ, ਉਹ ਜਿਹੜਾ ਪਿੰਦਰ ਵਾ, ਉਹ ਕਰਨ ਡਿਆ ਸਲਾਹਾਂ ਡੈਡੀ ਦੇ ਨਾਲ ਕਿ ਨਵ ਦੇ ਮਾਂ ਪਿਓ ਨੂੰ ਵੀ ਇੱਥੇ ਹੀ ਲੈ ਆਈਏ, ਉਹਦੀ ਮਾਂ ਠੀਕ ਨਹੀਂ ਰਹਿੰਦੀ ਅਖੇ, ਤੇ ਇੱਥੇ ਹੀ ਹੁਣ ਲੈ ਆਈਏ ਉਹਨਾਂ ਨੂੰ ਪੱਕੇ ਹੀ।
ਹੂੰ। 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 ਹੈਂ? ਅੱਛਾ, ਇੱਥੇ ਲੈ ਆਈਏ।
ਆਹੋ, ਦੱਸੋ ਇਹ ਕੋਈ ਸਰਾਂ ਵਾ ਵੀ ਜਣਾ ਖਣਾ ਆਣ ਕੇ ਇੱਥੇ ਬੈਠਾ ਰਵੇ? ਦੱਸੋ।
ਨਹੀਂ ਜੀ, ਉਹਦੀ ਮਾਂ ਨਹੀਂ ਠੀਕ ਉਹਨੂੰ ਕਿ ਹਸਪੀਟਲ ਸੁੱਟਣ ਹੈ? ਇੱਥੇ ਕੀ ਆ? ਇੱਥੇ ਸਰਾਂ ਵਾ? ਹੱਦ ਹੋਈ ਇਹਨਾਂ ਵਾਲੀ।
ਉਹੀ ਤੇ ਗੱਲ ਵਾ, ਉਹ ਤਾਂ ਕਹਿੰਦੇ ਇੱਥੇ ਨਰਸਾਂ ਲੱਗੀਆਂ ਮੈਨੂੰ ਲੱਗਦਾ ਤਾਂ ਕਰਕੇ।
ਨਸਾਂ ਲੱਗੀਆਂ ਇਹਦੇ ਭਾ ਦੀਆਂ।
ਕਹਿੰਦੀ ਹੁਣੀ ਨਾ ਵੀ ਹੁਣ ਮੇਰੇ ਮਾਪਿਓ ਦਾ ਵੀ ਖਰਚਾ ਚੱਕਣਗੇ ਇਹ, ਸਾਰਾ ਖਰਚਾ ਇਹੀ ਚੱਕਣਗੇ ਤੇ ਇੱਥੇ ਹੀ ਲੈ ਆਉਣੀ ਆ ਪੱਕੇ ਉਹਨਾਂ ਨੂੰ।
ਹੂੰ ਤਾਂ ਹੀ ਤੇ ਉਹਨੂੰ ਨਾ ਮੁੱਠ ਵਿੱਚ ਕਰਨ ਡਈ ਆਪਣੀ ਚ ਵੀ ਜਿੱਦਾਂ ਮਗਰ ਲਾਉਂਗੀ ਉਦਾਂ ਨੇ ਲੱਗੀ ਜਾਣਾ ਵਾ, ਤੇ ਜਿੱਦਾਂ ਨਚਾਉਂਗੀ ਨੱਚੀ ਜਾਣਾ ਵਾ, ਤੇ ਆਪਾਂ ਇਹ ਕੰਮ ਹੋਣ ਦੇਣਾ ਮਾਵਾਂ ਧੀਆਂ ਨੇ ਭਲਾ ਹੈ?
ਤਾਂ ਹੀ ਕਰਦੀ ਆ।
ਇਹਨੇ ਸੋਚ ਵੀ ਕਿੱਦਾਂ ਲਿਆ?
ਤਾਂ ਹੀ ਤੁਹਾਨੂੰ ਕਹਿੰਦੀ ਆ ਵੀ ਆਹ ਮਾਸੀਆਂ ਮੂਸੀਆਂ ਦੇ ਖਹਿੜੇ ਛੱਡ ਕੇ ਆਪਣੇ ਘਰ ਵੱਲ ਧਿਆਨ ਦੇ ਲਓ। ਇਹ ਤਾਂ ਉਦਾਂ ਹੀ ਲੈ ਲੈਣਾ ਲੋਕਾਂ ਨੇ ਚੁੱਕ ਕੇ ਜਾਂ ਤੁਹਾਨੂੰ ਮਾਰਨਾ ਚੁੱਕ ਕੇ ਬਾਹਰ ਇੱਥੋਂ।
ਕੋਈ ਨਹੀਂ, ਤੇ ਸਲਾਹ ਕਿਹਦੇ ਨਾਲ ਕਰਦਾ ਸੀ ਤੇਰੇ ਪਿਓ ਨਾਲ?
ਡੈਡੀ ਨਾਲ ਕਰਨ ਦੇ, ਡੈਡੀ ਵੀ ਹਾਂ ਚ ਹਾਂ ਹੀ ਮਿਲਾਉਣ ਡੇ। ਜਾ ਕੇ ਕਰ ਲਓ ਗੱਲ ਇੱਕ ਵਾਰੀ।
ਕੋਈ ਗੱਲ ਨਹੀਂ, ਪਹਿਲਾਂ ਤਾਂ ਮੱਤ ਮੈਂ ਤੇਰੇ ਪਿਓ ਨੂੰ ਦਿੰਨੀ ਆ ਨਾ, ਬਾਅਦ ਵਿੱਚ ਕਰਨੀ ਉਹਨਾਂ ਨਾਲ ਗੱਲ, ਠੀਕ ਆ ਨਾ? ਹੈ ਕਿੱਥੇ ਹੋਣੇ?
ਹਾਂ ਹਾਂ ਦੇ ਇੱਥੇ ਅੰਦਰ ਗਏ।
ਚੱਲ ਕੋਈ ਨਹੀਂ, ਆ ਗਈ ਉਹ, ਫੜ ਫੋਨ ਜਰਾ ਕੁ। ਕਹਿੰਦਾ ਮੈਂ ਮੱਤ ਦਿੰਨੀ ਆ ਨਾ।
ਹੁਣ ਗਈ ਮੰਮੀ, ਹੁਣ ਬਣੂ ਗੱਲ। ਵੇਖਦੇ ਆ ਨਾ ਕਿੱਦਾਂ ਆਉਂਦੇ ਇਹਦੇ ਮਾਪਿਓ ਇੱਥੇ। ਕਹਿੰਦੀ ਹੁਣੀ ਆ ਵੀ ਇੱਥੇ ਹੀ ਆ ਜਾਣਗੇ ਸਾਰੇ ਜਣੇ ਤੇ ਪੱਕੇ ਇੱਥੇ ਡੇਰੇ ਜਮਾ ਲੈਨੇ ਆ। ਹੁਣ ਦਿੰਨੇ ਏਦਾਂ।
ਤੁਸੀਂ ਜਰਾ ਕੁ ਮੇਰੀ ਗੱਲ ਸੁਣੋ ਧਿਆਨ ਨਾਲ ਹੈ। ਤੁਸੀਂ ਮੁੰਡੇ ਨਾਲ ਅੰਦਰ ਵੜ ਵੜ ਕੇ ਕਿਹੜੀਆਂ ਪੱਕੀਆਂ ਪਕਾਉਣ ਡੇ ਜੇ?
ਉਹ ਤੈਨੂੰ ਕਿਹੜੀ ਅੱਗ ਲੱਗੀ ਆ? ਹੈਂ, ਗੱਲ ਤੇ ਸਵਾਦ ਨਾ ਕਰਿਆ ਕਰ। ਕਿਹੜੀਆਂ ਪਕਾਈਆਂ ਅੰਦਰ?
ਅੱਗ ਲੱਗੀ ਨਾ ਅੱਗ ਮੈਨੂੰ ਲੱਗੀ ਆ ਕਿ ਹੋਰ ਕਿਸੇ ਨੂੰ ਲੱਗੀ ਆ? ਹੈ ਕਿਉਂ ਨਹੀਂ ਪਕਾਈਆਂ ਤੁਸੀਂ? ਕੀ ਆਂਦੇ ਸੀ ਪਿੰਦਰ ਨੂੰ ਕਿ ਆਪਣਾ ਸੱਸ ਸਹੁਰਾ ਇੱਥੇ ਲੈ ਆ?
ਉਹ ਚੱਲ, ਉਹਨਾਂ ਦਾ ਕਿਹੜਾ ਕੋਈ ਹੈਗਾ ਜੀ, ਆ ਜਾਣਗੇ ਤੇ ਫਿਰ ਕੀ ਹੋਇਆ ਇੱਥੇ?
ਨਾ ਕੀ ਗੱਲ ਵਾ? ਉਹਨਾਂ ਨਾਲ ਗੱਲ ਹੋਈ ਸਾਡੀ ਵੀ ਕੁੜੀ ਵਿਆਹ ਕੇ ਤੁਸੀਂ ਮਗਰੇ ਆ ਜਿਓ।
ਹੈਂ, ਮੈਨੂੰ ਇਹ ਗੱਲ ਦਾ ਪਤਾ ਨਹੀਂ, ਉਹ ਆਪਣੇ ਮੁੰਡੇ ਨੂੰ ਪੁੱਛ ਲਾ, ਜੇ ਉਹਨੇ ਇੱਥੇ ਲੈਣ ਤੇ ਫਿਰ ਕੀ ਕਰਾਂਗੇ ਤੂੰ?
ਕਿਉਂ ਲੈਣ ਦੇ ਇੱਥੇ? ਇੱਥੇ ਸਰਾਂ ਵਾ? ਮੈਂ ਨੀ ਜਿੱਥੇ ਆਉਣ ਦੇਣੇ, ਧਿਆਨ ਨਾਲ ਸੁਣ ਲਓ।
ਸਲਾਮ ਆ ਇੱਥੇ।
ਇੱਕ ਵਾਰੀ ਕਹੋ ਭਾਵੇਂ ਦੋ ਵਾਰੀ ਕਹੋ, ਮੈਂ ਇੱਥੇ ਨਹੀਂ ਜੇ ਵੜਨ ਦੇਣੇ।
ਜੇ ਉਹਨੇ ਬੇਜੋਰ ਹੋ ਕੇ ਲੈਣ ਦੇ ਨਾ ਤੇ ਤੇਰੇ ਪੱਲੇ ਕੀ ਰਹੂਗਾ? ਤੇ ਉਹਦੇ ਨਾਲ ਸਲਾਹ ਕਰ ਲੈ, ਤੂੰ ਮੈਨੂੰ ਕਹੀ ਜਾਨੀ ਆ।
ਤੇ ਮੇ ਬੇਜੋਰ ਹੋ ਕੇ ਲਿਆਊਗਾ ਨਾ ਤੇ ਇਹ ਵੀ ਘਰੋਂ ਬਾਹਰ ਹੀ ਜਾਊਗਾ, ਠੀਕ ਆ ਨਾ?
ਬਾਹਰ ਜਾਊਗਾ ਇੱਥੇ, ਜਾ ਇੱਥੇ ਜਾ ਕੇ ਤੇ ਉਹਨਾਂ ਨਾਲ ਸਲਾਹ ਕਰ ਲੈ, ਕਰਦੀ ਕੀ ਫਿਰਦੀ ਐ।
ਹੱਦ ਕਰਦੇ ਜੇ। ਕਿੱਥੇ ਹੋਣਾ ਵਾ? ਪਹਿਲਾਂ ਉਹਦੇ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਕਰ ਲੈਂਦੇ ਆ ਤੇ ਮੁੜ ਕੇ ਮੁੱਕਰ ਜਾਂਦੇ, ਮੈਨੂੰ ਪਤਾ ਨਹੀਂ ਕਿਸੇ ਗੱਲ ਦਾ। ਇਹਨੂੰ ਤੇ ਮੈਂ ਮੱਤ ਦਿੰਨੀ ਆ ਨਾ, ਉੱਥੇ ਹੀ ਚੱਲ ਜੇ ਆਪਣੇ ਸੱਸ ਸਹੁਰੇ ਕੋਲ, ਐਡਾ ਤੰਗ ਵਾ ਤੇ ਹੈ। ਨਾਲੇ ਦੋ ਦਿਨ ਰਹੂਗਾ ਨਾ ਤੇ ਲੱਗ ਜੂਗੀ ਲੋ ਵੀ ਕਿੱਦਾਂ ਰਹੀਦਾ ਉੱਥੇ। ਇੱਕ ਆ ਜਿਹੜੀ ਆ ਨਾ ਅੰਦਰ ਵੜ ਕੇ ਪੱਟੀਆਂ ਪੜਾਉਂਦੀ ਰਹਿੰਦੀ ਆ, ਇਹਦੀ ਤੇ ਗੁੱਤ ਨੂੰ ਵਾਲ ਮੈਂ ਦਿੰਨੀ ਆ ਨਾ, ਪਤਾ ਨਹੀਂ ਕਿੱਥੇ ਬੈਠੀ ਆ ਹੁਣ।
ਨਹੀਂ ਪਿੰਦਰ, ਏਦਾਂ ਚੰਗੇ ਨਹੀਂ ਲੱਗੀਦਾ। ਤੁਹਾਨੂੰ ਵੀ ਪਤਾ ਹਾਲੇ ਕਿਹੜੇ ਦਿਨ ਹੋਏ ਆਪਣੇ ਵਿਆਹ ਨੂੰ, ਤੇ ਉਹਨਾਂ ਨੇ ਇੱਥੇ ਲਿਆਈਏ ਤੇ ਉਹਨੇ ਸਾਰਿਆਂ ਦੀਆਂ ਗੱਲਾਂ ਸੁਣਨੀਆਂ ਵਾ।
ਉਹ ਨਹੀਂ ਨਵਦੀਪ, ਤੈਨੂੰ ਗੱਲਾਂ ਕੌਣ ਕਰੇਗਾ?
ਪਿੰਦਰ, ਪਰ ਨਹੀਂ ਸੋਹਣੇ ਨਹੀਂ ਲੱਗੀਦਾ, ਉਹ ਇੱਥੇ ਆਣ ਕੇ ਨਹੀਂ ਰਹਿੰਦੇ ਚੰਗੇ ਲੱਗਦੇ।
ਓਏ ਉਹਨਾਂ ਦਾ ਹੋਰ ਕੌਣ ਆ ਇੱਥੇ, ਜੇ ਆਪਾਂ ਨੇ ਲਿਆਉਣਾ ਤੇ?
ਮੈਂ ਮੰਨਦੀ ਆ ਕੋਈ ਵੀ ਨਹੀਂ ਹੈਗਾ ਉਹਨਾਂ ਦਾ, ਅਸੀਂ ਉਹਨਾਂ ਦੇ, ਪਰ ਫੇਰ ਵੀ ਉਹਨਾਂ ਨੇ ਨਹੀਂ ਮੰਨਣਾ ਇੱਥੇ ਆਉਣ ਨੂੰ। ਤੁਸੀਂ ਤੇ ਸਲਾਹ ਕਰ ਲਈ ਹੈ ਨਾ, ਮੈਨੂੰ ਪਤਾ ਆਪਣੇ ਮੰਮੀ ਡੈਡੀ ਦਾ, ਉਹਨਾਂ ਨੇ ਨਹੀਂ ਮੰਨਣਾ।
ਨਵਦੀਪ, ਜੇ ਉਹਨਾਂ ਨਾਲ ਗੱਲ ਕਰਾਂਗੇ ਮੰਨਣਗੇ, ਮੰਨਣਗੇ ਕਿਉਂ ਨਾ? ਤੂੰ ਆਪਣੇ ਕੋਲੋਂ ਡੈ ਪਈ ਆਂ।
ਮੈਨੂੰ ਪਤਾ ਵਾ ਨਾ ਪਿੰਦਰ ਉਹਨਾਂ ਦਾ।
ਨਾ ਮੇਰੀ ਗੱਲ ਸੁਣ, ਤੂੰ ਗੂੰਗਿਆ ਜਿਹਾ ਆਪੇ ਸਲਾਹਾਂ ਕਰ ਲੈਣਾ ਅੰਦਰ ਵੜ ਕੇ ਇਹਦੇ ਨਾਲ, ਤੇ ਮਾਂ ਨੂੰ ਪੁੱਛਣਾ ਜ਼ਰੂਰੀ ਸਮਝ ਲਿਆ ਕਰ।
ਮੰਮੀ, ਕੀ ਹੋਇਆ ਏ?
ਹੋਣਾ ਕੀ ਆ, ਆ ਮੈਂ ਕੀ ਸੁਣ ਡਈ ਆ ਤੇ ਆਪਣਾ ਸੱਸ ਸਹੁਰਾ ਲਿਆਉਣ ਦੀ ਸੋਚਣ ਡਿਆ ਇੱਥੇ। ਖਬਰਦਾਰ ਖਬਰਦਾਰ ਜੇ ਮੁੜ ਕੇ ਮੂੰਹ ਚ ਦੂਜੀ ਗੱਲ ਨਿਕਲੀ ਤੇ।
ਉਹ ਮੰਮੀ, ਉਹ ਕਿਹੜਾ ਆਣ ਕੇ ਬਹਿ ਗਏ ਨੇ?
ਤੇ ਬਹਿਣੇ ਵੀ ਨਹੀਂ ਚਾਹੀਦੇ। ਆ ਦਿਮਾਗ ਵਿੱਚ ਗੱਲ ਪਾ ਲਾ ਇੱਕ, ਠੀਕ ਵਾ ਨਾ? ਦਾਜ ਤੇ ਕੋਈ ਦਿੱਤਾ ਨਹੀਂ ਉਹਨਾਂ ਨੇ ਤੇ ਡੋਲਾ ਉੱਤੋਂ ਨੂੰ ਤਿਆਰ ਹੋ ਗਿਆ ਹੋਰ।
ਮੰਮੀ, ਤੁਹਾਨੂੰ ਪਤਾ ਨਹੀਂ ਕਿੱਥੋਂ ਪਤਾ ਲੱਗ ਜਾਂਦਾ ਵਾ। ਆ ਜੱਸ ਦਾ ਇਹੋ ਕੰਮ ਹੈ, ਬਸ ਗੱਲਾਂ ਸੁਣਦੀ ਰਹਿੰਦੀ ਏ ਤੇ ਜਾ ਕੇ ਤੁਹਾਡੇ ਕੰਨ ਭਰ ਦਿੰਦੀ ਏ।
ਵੇ ਚੁੱਪ ਕਰਕੇ ਬਹਿ, ਸਾਰਾ ਦਿਨ ਮੇਰੀ ਧੀ ਤੇ ਤੌਂਤਾ ਲਾਉਂਦਾ ਰਹਿਣਾ ਵਾ, ਠੀਕ ਆ ਨਾ?
ਉਹ ਮੰਮੀ ਨੇ ਕਦੀ ਚੱਜ ਦੀ ਵੀ ਗੱਲ ਕੀਤੀ ਏ?
ਵੀ ਉਹਨੇ ਕੁਛ ਨਹੀਂ ਕਿਹਾ, ਉਹਨੇ ਤੇ ਵਿਚਾਰੀ ਨੇ ਕੋਈ ਗੱਲ ਹੀ ਨਹੀਂ ਕੀਤੀ। ਉਹ ਤੁਹਾਡੀ ਅੱਖਾਂ ਦੇ ਗਾੜੀ ਆਈ ਆ ਮੇਰੀ ਧੀ, ਠੀਕ ਆ ਨਾ? ਉਹਨੂੰ ਨਾ ਗੱਲ ਕਰਿਆ ਕਰੋ ਕੋਈ, ਉਹ ਤਾਂ ਤੇਰਾ ਪਿਓ ਦੱਸਣ ਡਿਆ ਸੀ ਮੈਨੂੰ।
ਠੀਕ ਆ।
ਹਾਂ,
ਡੈਡੀ ਤੇ ਸਗੋਂ ਰਾਜੀ ਕਹਿੰਦੇ ਕੋਈ ਨਹੀਂ ਆ ਜਾਂਦਾ, ਚੰਗਾ ਵਾ।
ਆਹੋ, ਡੈਡੀ ਨੇ ਤੇ ਰਾਜੀ ਹੋਣਾ ਹੀ ਆ, ਜਦੋਂ ਸਾਰਾ ਦਿਨ ਘੁਣ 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 ਉਹਦੇ ਕੰਨਾਂ 'ਚ ਕਰਦੇ ਰਹਿਣਾ ਤਾਂ ਉਹਨੇ ਆਪੇ ਕੋਈ ਨਾ ਕੋਈ ਗੱਲ ਕਰਨੀ ਆ। ਤੇ ਇੱਕ ਤੂੰ ਵੀ ਸੁਣ ਲੈ ਨੀ ਧਿਆਨ ਨਾਲ ਕੰਨ ਖੋਲ ਕੇ। ਅਜੇ ਤੈਨੂੰ ਆਈ ਨੂੰ ਕਿੰਨੇ ਕੁ ਦਿਨ ਹੋ ਗਏ ਆ ਵੀ ਮਗਰੇ ਡੋਲਾ ਤਿਆਰ ਕਰਨ ਡਈ ਆ ਵੀ ਉਹ ਵੀ ਆਣ ਕੇ ਇੱਥੇ ਬਹਿ ਜਾਣ। ਹੈ ਸਾਡੇ ਨਾਲ ਗੱਲ ਕੀਤੀ ਸੀ ਪਹਿਲਾਂ ਤੁਸੀਂ?
ਉਹ ਮੰਮੀ, ਉਹ ਤਾਂ ਕੁਝ ਕਹਿਣ ਹੀ ਨਹੀਂ ਡਈ, ਤੁਸੀਂ ਐਵੇਂ ਉਹਦੇ ਦੁਆਲੇ ਹੋਈ ਜਾਣ ਡੇ ਆ।
ਨਾ ਦਾਜ ਵਿੱਚ ਹੁਣ ਸੱਸ ਸਹੁਰਾ ਲਿਆਉਣਾ ਇੱਥੇ ਹੈ?
ਮੰਮੀ, ਮੈਂ ਤੇ ਕੁਛ ਵੀ ਨਹੀਂ ਕਿਹਾ, ਮੈਂ ਤੇ ਆਪ ਸਗੋਂ ਇਹਨਾਂ ਨੂੰ ਕਹਿੰਦੀ ਕਿ ਨਹੀਂ ਮੰਮੀ ਡੈਡੀ ਨੂੰ ਇੱਥੇ ਲੈ ਕੇ ਆਉਣਾ।
ਵੇਖਾਂ ਕਿੱਡੀ ਸੱਚੀ ਸਵਿਤਰੀ ਬਣਦੀ ਏ। ਮੰਮੀ ਜੀ ਮੈਂ ਤੇ ਕੁਛ ਕਹਿਣ ਨਹੀਂ ਡਈ। ਹੈ ਮੰਮੀ ਜੀ ਨੂੰ ਸੁਪਨਾ ਆਇਆ ਵਾ ਵੀ ਕੀ ਹੋਇਆ ਤੇ ਕੀ ਨਹੀਂ ਹੋਇਆ। ਅੰਦਰ ਵੜ ਕੇ ਉਹਨੂੰ ਸਾਰਾ ਦਿਨ ਮਿਣ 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 ਕਰਦੀ ਰਹਿੰਦੀ ਉਹਦੇ ਨਾਲ ਤੇ ਮੁੜ ਕੇ ਮੁੱਕਰ ਜਾਂਦੀ ਏ ਸਾਫ਼ ਮੂੰਹ ਦੇ ਉੱਤੋਂ। ਜਿੰਨੀ ਤੂੰ ਚਲਾਕ ਵਾ ਨਾ, ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦੀ ਆ। ਤੇ ਆਹ ਜਿਹੜਾ ਝੁੱਡੂ ਤੇਰੇ ਮਗਰ ਲੱਗਾ ਵਾ।
ਉਹ ਮੰਮੀ, ਇਹੀ ਨਹੀਂ ਤੁਹਾਡੇ ਵਰਗੇ ਹੈਗੇ, ਇਹੋ ਜਿਹੇ ਕੰਮ ਤੁਹਾਨੂੰ ਹੀ ਆਉਂਦੇ ਨੇ।
ਅੱਛਾ ਬਸ ਪੁੱਤ ਬਸ, ਸ਼ਾਬਾਸ਼। ਹੋਰ ਕਹਿ ਮਾਂ ਨੂੰ ਇਦਾਂ ਦੀਆਂ ਗੱਲਾਂ, ਬੜੀ ਸੋਹਣੀ ਗੱਲ ਵਾ। ਸ਼ਾਬਾਸ਼ ਪੁੱਤਰਾ ਸ਼ਾਬਾਸ਼, ਚੰਗਾ ਮੁੱਲ ਪਾਇਆ ਈ ਆਪਣੇ ਮਾਂ ਦੇ ਪਿਆਰ ਦਾ। ਹੈ ਇਹੋ ਦਿਨ ਵੇਖਣ ਵਾਸਤੇ ਤੈਨੂੰ ਏਡਾ ਵੱਡਾ ਮੈਂ ਕੀਤਾ ਹੈ, ਜੰਮਿਆ ਪਾਲਿਆ ਵਿਆਹਿਆ, ਆਹ ਸਵਾਹ ਪਾਈ ਆਪਣੀ ਮਾਂ ਦੇ ਸਿਰ ਦੇ ਵਿੱਚ। ਬਹੁਤ ਸੋਹਣੀ ਕੀਤੀ ਅੱਜ ਤੂੰ, ਅੱਜ ਦੱਸਤਾ ਮੈਨੂੰ ਤੂੰ, ਠੀਕ ਆ ਵੀ ਠੀਕ ਤੂੰ ਆਉਂਦੇ ਉਹਦੇ ਮਗਰ ਲੱਗ ਗਿਆ ਵਾ।
ਵੇਖ ਲਓ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਇਹ ਘਰ ਵਿੱਚ ਉਹਨਾਂ ਨੂੰ ਲਿਆਉਣ ਦਾ ਕੋਈ ਫਾਇਦਾ ਨਹੀਂ ਆ। ਹਾਲੇ ਗੱਲ ਹੀ ਹੋਈ ਹੈ ਤੇ ਪਹਿਲਾਂ ਹੀ ਮੇਰਾ ਨਾਂ ਲਾਉਣ ਲੱਗ ਪਏ ਨੇ, ਤੇ ਜੋ ਵਿਚਾਰੇ ਇੱਥੇ ਆ ਜਾਂਦੇ ਤੇ ਫੇਰ ਪਤਾ ਨਹੀਂ ਕੀ ਬਣਨਾ ਸੀ।
ਹੂੰ ਨੀ ਚੁੱਪ ਕਰ, ਠੀਕ ਆ ਨਾ? ਮੇਰਾ ਮੂੰਹ ਹੋਰ ਨਾ ਕੁਛ ਸੁਣ ਲਈ ਹੁਣ। ਅੰਦਰ ਅੰਦਰ ਛੁਰੀਆਂ ਫੇਰਨੀਆਂ ਤੇ ਹੁਣ ਕਿੱਡੀ ਮਿੱਠੀ ਬਣ ਡਈ ਆ, ਚੁੱਪ ਹੀ ਕੀਤੀ ਰਹਿ।
ਉਹ ਜੇ ਮੈਨੂੰ ਪਤਾ ਹੁੰਦਾ ਨਾ ਤਾਂ ਮੈਂ ਨਾਂ ਨਾ ਹੀ ਲੈਂਦਾ।
ਹੁਣ ਗਾਂਹ ਨਾ ਲਵੀਂ ਕਿਤੇ ਭੁੱਲ ਭੁਲੇਖੇ ਵੀ।
ਕੀ ਗੱਲ ਹੋਈ ਆ?
ਨਾ ਤੈਨੂੰ ਜਿੱਦਾਂ ਭੁਲੇਖਾ ਵਾ, ਤੇਰਾ ਸਿਆਪਾ ਪਾਇਆ ਸਾਰਾ।
ਨਾ ਮੈਂ ਕੀ ਕਿਹਾ ਵਾ ਹੁਣ?
ਆ ਵੇਖ ਲਾ,
ਚੌਵੀ ਘੰਟੇ ਵੇਖ ਲੋ ਇਹ ਮੇਰੇ ਦੁਆਲੇ ਹੀ ਹੋਇਆ ਰਹਿੰਦਾ ਵਾ। ਮੈਂ ਹੁਣ ਕਿਹੜਾ ਸਿਆਪਾ ਪਾਤਾ ਵਾ, ਮੈਨੂੰ ਵੀ ਦੱਸ ਦੋ।
ਤੂੰ ਚੁੱਪ ਕਰ ਵੇ। ਜਦੋਂ ਤੈਨੂੰ ਮੈਂ ਇੱਕ ਵਾਰੀ ਕਿਹਾ ਵਾ ਵੀ ਉਹਦਾ ਕੋਈ ਕਸੂਰ ਨਹੀਂਗਾ, ਤੇਰੇ ਪਿਓ ਨੇ ਦੱਸਿਆ ਮੈਨੂੰ, ਫੇਰ ਤੁਸੀਂ ਉਹਦੇ ਸਿਰ ਤੇ ਗੋਗਾ ਪੱਥਣ ਡੇ ਜੇ।
ਉਹ ਮੰਮੀ, ਇਹ ਆਈ ਕਾਹਦੇ ਲਈ ਇੱਥੇ ਸਾਡੇ ਲਾਗੇ?
ਉਹ ਵੀ ਇੱਕ, ਮੇਰੀ ਗੱਲ ਸੁਣ, ਇਹ ਵੀ ਇੱਕ ਘਰ ਦੀ ਧੀ ਆ, ਠੀਕ ਵਾ ਨਾ?
ਮੈਂ ਆਪਣੇ ਘਰ ਚ ਆ ਵੀ ਨਹੀਂ ਸਕਦੀ ਕਿਸੇ ਪਾਸੇ?
ਬਰਾਬਰ ਦੀ ਹੱਕਦਾਰ ਵਾ, ਆਵੇ ਕਿਉਂ ਨਾ?
ਉਹ ਮੰਮੀ, ਜੜਾ ਇਹਦਾ ਹੁਣ ਘਰ ਆ ਨਾ ਜਾਵੇ ਉੱਥੇ, ਇਹਨੂੰ ਇੱਥੇ ਰੱਖਣਾ ਜੇ।
ਹੂੰ ਤੇਰੇ ਕਹਿਣ ਨਾਲ ਇਹਦਾ ਓਨਾ ਹੀ ਹਿੱਸਾ ਹੈ ਘਰ ਵਿੱਚ ਜਿੰਨਾ ਤੇਰਾ ਵਾ। ਲੱਗੀ ਆ ਨਾ ਸਮਝ? ਇਹ ਗੱਲ ਪੱਲੇ ਬੰਨ ਲਾ, ਮੇਰੀ ਧੀ ਵੀ ਬਰਾਬਰ ਦੀ ਹਿੱਸੇਦਾਰ ਆ।
ਮੰਮੀ, ਬਸ ਐਸੇ ਕਰਕੇ ਨਾ ਉਹ ਇਹਨੂੰ ਖੜਦੇ ਨਹੀਂ ਆ।
ਹੂੰ।
ਪਿੰਦਰ, ਰਹਿਣ ਦਾ ਕੋਈ ਫਾਇਦਾ ਨਹੀਂ ਇਹਨਾਂ ਨੂੰ ਕਹਿਣ ਦਾ। ਇਹਨਾਂ ਤੇ ਮੰਮੀ ਨੇ ਚਾਰ ਪਾਉਣਾ ਵਾ ਇੱਥੇ ਰੱਖ ਕੇ, ਜਿਹਨੂੰ ਇੱਥੇ ਹੀ ਰੱਖਣਾ ਹੈ ਤਾਂ ਵਿਆਹੁੰਦੇ ਹੀ ਨਾ।
ਨੀ ਤੇਰਾ ਚਾਰ ਪਾਉਣ ਤੇਰੀ ਮਾਂ ਪਿਓ ਹੈ, ਇਹਦਾ ਕੋ ਪਾਉਣ ਚਾਰ? ਜ਼ੁਬਾਨ ਵੇਖ ਕਿਦਾਂ ਵਧੀ ਇਹਦੀ ਗਿੱਠ ਲੰਮੀ ਆ, ਵੇਖਿਆ ਈ ਉਹ?
ਜ਼ੁਬਾਨ ਤਾਂ ਉਦਾਂ ਹੀ ਬਥੇਰੀ ਆ, ਪਤਾ ਨਹੀਂ ਤੁਸੀਂ ਕੀ ਦੇਖ ਕੇ ਰਿਸ਼ਤਾ ਕਰ ਲਿਆ, ਉਦੋਂ ਕਿਤੇ ਬੁਲਾ ਕੇ ਵੇਖ ਲੈਣੀ।
ਹਾਂ ਬੱਲੇ, ਬੜੀ ਸਿਆਣੀ ਹੈ ਨਾ ਤੂੰ।
ਆਪ ਭਾਵੇਂ ਤੁਸੀਂ ਜੋ ਮਰਜ਼ੀ ਕਹੀ ਜਾਓ, ਤੇ ਜਦੋਂ ਤੁਹਾਨੂੰ ਕੋਈ ਕਹਿੰਦਾ ਫਿਰ ਤੁਹਾਨੂੰ ਬੜੀਆਂ ਮਿਰਚਾਂ ਲੱਗਦੀਆਂ ਵਾ।
ਨੀ ਜ਼ੁਬਾਨ ਸੰਭਾਲ ਕੇ ਬੋਲ, ਤੇਰੀ ਜ਼ੁਬਾਨ ਕੋਈ ਜ਼ਿਆਦਾ ਚੱਲਣ ਡਈ ਆ। ਆ ਵੇਖ ਲੈ ਦਾ ਹਾਲ।
ਪਰ ਮੰਮੀ, ਗੱਲ ਕੀ ਹੋਈ ਆ? ਜ਼ੁਬਾਨ ਕਿਹੜੀ ਗੱਲੋਂ ਚਲਾਉਣ ਡਈ ਆ ਇੰਨੀ?
ਗੱਲ ਵੀ ਸੁਣ ਲਾ, ਆਪਣੇ ਮਾਂ ਪਿਓ ਨੂੰ ਇੱਥੇ ਲਿਆਉਂਦੀਆਂ ਸੋਚਣ ਡਈ ਆ ਵੀ ਲਿਆ ਕੇ ਉਹਨਾਂ ਤੇ ਡੇਰਾ ਲਾਵਾਂ ਹੈ। ਮੈਂ ਲੱਗਣ ਦਿੰਨੀ ਆ ਡੇਰਾ ਆਪਣੇ ਜਿੰਦੇ ਜੀ ਭਲਾ?
ਨਾ ਇੱਥੇ ਕੋਈ ਸਰਾਂ ਖੁੱਲੀ ਆ ਵੀ ਜਣਾ ਖਣਾ ਆਣ ਕੇ ਇੱਥੇ ਬਹਿ ਜਾਵੇ? ਇੰਨੀਆਂ ਰੋਟੀਆਂ ਮੁਫਤ ਨਹੀਂ ਹੈਗੀਆਂ ਇੱਥੇ।
ਜੱਸ, ਤੈਨੂੰ ਵਿਆਹ, ਤੂੰ ਵੀ ਨਾਨਕੇ ਇੱਥੇ ਬੈਠੀ ਹੀ ਹੈ ਨਾ।
ਨਾ ਜੀ, ਮੈਂ ਬੈਠੀ ਆ, ਇਹ ਵੀ ਚੱਲ ਜਵੇ, ਇਹ ਵੀ ਜਾ ਕੇ ਬਹਿ ਜਾਵੇ ਉੱਥੇ।
ਮੈਂ ਤੁਹਾਡੇ ਵਰਗੀ ਨਹੀਂ ਆ ਕਿ ਮੂੰਹ ਚੁੱਕ ਕੇ ਤੇ ਆਪਣੇ ਮਾਪਿਓ ਦੇ ਘਰ ਚਲ ਜਾਗੀ।
ਹੂੰ।
ਤੇ ਮੈਂ ਆਪਣੇ ਮਾਪਿਓ ਦੇ ਘਰ ਹੀ ਆਈ ਆ, ਤੇਰੇ ਘਰ ਨਹੀਂ ਆਈ ਹੈਗੀ। ਜਿੱਦਣ ਤੇਰੇ ਘਰ ਆਉਂਗੀ ਉਦੋਂ ਬੋਲੀ। ਮੰਮੀ, ਵੇਖ ਲਓ ਜ਼ੁਬਾਨ ਕਿੱਡੀ ਇਹਦੀ।
ਮੈਂ ਪਹਿਲਾਂ ਵੀ ਦੱਸਤਾ ਵਾ, ਉਹ ਬਰਾਬਰ ਦੀ ਹਿੱਸੇਦਾਰ ਵਾ। ਉਹ ਦਿਨੇ ਰਵੇ, ਉਹ ਰਾਤ ਰਵੇ, ਤੁਹਾਡਾ ਕੋਈ ਹੱਕ ਨਹੀਂ ਉਹਨੂੰ ਕੁਛ ਕਹਿਣ ਦਾ।
ਉਹ ਦੇ ਦੋ ਸਾਰਾ ਕੁਝ ਹੀ ਇਹਨੂੰ, ਹਿੱਸੇਦਾਰ ਇਹਦੇ।
ਦੇ ਦੂੰਗੀ, ਠੀਕ ਆ ਨਾ? ਜੇ ਤੇਰੀਆਂ ਕਰਤੂਤਾਂ ਇਹੋ ਰਹੀਆਂ ਨਾ ਤੇ ਕੀ ਤਾਂ ਦੇਣਾ ਨਹੀਂ ਪੈਣਾ ਆਪਣੀ ਧੀ ਨੂੰ ਸਭ ਕੁਛ।
ਉਹ ਚੰਗਾ ਮੰਮੀ।
ਹਾਂ, ਤੇ ਨਾਲੇ ਇੱਕ ਗੱਲ ਹੋਰ ਸੁਣ ਲੈ ਕੰਨ ਖੋਲ ਕੇ, ਆ ਬਗਾਨਿਆਂ ਵਾਸਤੇ ਲੰਗਰ ਨਹੀਂ ਹੈਗਾ ਮੇਰੇ ਘਰ ਦੇ ਵਿੱਚ। ਹੋਰ ਡਈ ਆ।
ਜਿੱਦਾਂ ਦੀ ਇਹ ਹੈਗੀ, ਮੈਨੂੰ ਲੱਗਦਾ ਇਹਨੇ ਤੁਹਾਨੂੰ ਵੀ ਲੰਗਰ ਨਹੀਂ ਦੇਣਾਗਾ, ਤੁਸੀਂ ਵੀ ਇੱਦਾਂ ਹੀ ਰਹਿਣਾ ਲੱਗਦਾ।
ਮੈਂ ਤੇ ਲੰਗਰ ਤੇ ਨਹੀਂ ਆਈ, ਦਫਾ ਹੋਣ ਦੇ ਇਹਨਾਂ ਨੂੰ।
ਵੇ ਚੱਲ ਕੋਈ ਨਹੀਂ, ਤੂੰ ਨਾ ਵੀ ਹੁਣ ਕੋਈ ਸੋਚੀ।
ਮੈਂ ਕੀ ਸੋਚਣਾ, ਮੈਨੂੰ ਤੇ ਪਹਿਲਾਂ ਹੀ ਪਤਾ ਸੀ ਕਿ ਇਹੋ ਤਮਾਸ਼ਾ ਲੱਗਣਾ ਵਾ, ਉਹ ਪਹਿਲਾਂ ਹੀ ਲੱਗ ਗਿਆ। ਪਤਾ ਤੇ ਲੱਗ ਗਿਆ ਨਾ ਤੁਹਾਨੂੰ ਮੈਂ ਕਿਹੜੀ ਗੱਲੋਂ ਨਾ ਕਰਨ ਦੀ ਹਾਂ।
ਚੱਲ ਠੀਕ ਆ, ਇੱਕ ਦਿਨ ਇਹਨਾਂ ਨੂੰ ਪਤਾ ਪਤਾ ਨਹੀਂ ਕਿੱਥੋਂ ਲੱਗ ਜਾਂਦਾ ਵਾ।
ਕੰਧਾਂ ਦੇ ਨਾਲ ਤੇ ਹਰ ਵਕਤ ਲੱਗੀਆਂ ਰਹਿੰਦੀਆਂ ਨੇ, ਸੁਣਦੀਆਂ ਰਹਿੰਦੀਆਂ ਵੀ ਕਿਹੜੀ ਗੱਲ ਕਰਨ ਦੇ ਨੇ ਤੇ ਦਵਾ ਦਵ ਜਾ ਕੇ ਅਸੀਂ ਲੜਾਈ ਲੈ ਲਈਏ।